ਤੁਹਾਡੇ ਨਾਲ ਲਾਸਟ ਵਾਅਦਾ ਹੈ ਵੀ ਆਪਾਂ ਮੰਗਲਵਾਰ ਨੂੰ 3 ਵਜੇ ਤੱਕ, ਸਿਰਫ 3 ਵਜੇ ਤੱਕ ਹੀ ਵੇਟ ਕਰਾਂਗੇ ਸਰਕਾਰ, ਇਸ ਤੋਂ ਬਾਅਦ ਨਹੀਂ ਕਰੀ ਜਾਊਗੀ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਉੱਠੀਏ ਤੇ ਆਪਾਂ ਤੇ ਉੱਥੇ ਜਾਵਾਂਗੇ। ਹੁਣ ਸਿਰਫ 2 ਮਿੰਟਾਂ ਬਾਬਾ ਬੋਲੂਗਾ, ਉਸ ਤੋਂ ਬਾਅਦ ਆਪਾਂ ਸਾਰੇ ਜਾਵਾਂਗੇ, ਠੀਕ ਹੈ?
ਇੱਥੇ ਪੈ ਜਾਂਦੇ ਆ, ਇੱਥੇ ਪੈ ਜਾਂਦੇ ਆ।
ਇੱਥੇ
ਇੱਕ ਮਿੰਟ, 2 ਮਿੰਟ ਆਪਾਂ ਜਿਹੜੇ ਬੈਠੇ ਹਾਂ, ਉਹ ਗੱਲ ਆਪਾਂ ਇੱਥੇ ਕਰ ਲਈਏ ਜਿਹੜੀ ਆਪਾਂ ਬਾਈ ਨੇ 3 ਵਜੇ ਤੱਕ ਦਾ ਟਾਈਮ ਦਿੱਤਾ ਹੈ। ਅਸੀਂ ਪ੍ਰਸ਼ਾਸਨ ਦੇ ਨਾਲ ਬਿਲਕੁਲ ਸਹਿਮਤ ਹਾਂ। 3 ਵਜੇ ਤੋਂ ਬਾਅਦ ਅਗਲਾ ਜਿਹੜਾ ਟਾਈਮ ਹੈ ਉਹ ਆਪਣਾ ਹੈ।
3:05 ਆਪਣੀ ਆ।
ਠੀਕ ਹੈ। ਉਸ ਤੋਂ ਬਾਅਦ ਵੇਖੋ, ਆਪਾਂ ਨਹੀਂ ਬੋਲਦੇ, ਆਪਣੇ ਇਤਿਹਾਸ ਬੋਲਦੇ ਨੇ। ਪਟਿਆਲੇ ਦੀ ਸਰਹੰਦ ਨਹਿਰ ਬੋਲਦੀ ਏ, ਇੱਥੋਂ ਦਾ ਹੁਣ ਭਾਖੜਾ ਬੋਲੇਗਾ। ਇਹ ਗੱਲ ਯਾਦ ਰੱਖਿਆ ਜੇ, ਜੋ ਕਿਹਾ ਹੈ ਪਹਿਲਾਂ ਵੀ ਕੀਤਾ ਹੈ ਤੇ ਜੋ ਕਹਾਂਗੇ ਉਹ ਵੀ ਕਰਾਂਗੇ।
ਬਾਅਦ ਚ ਤੁਹਾਡੀ ਵੀ ਨਹੀਂ ਸੁਣਦੇ ਫਿਰ ਅਸੀਂ।
ਫਿਰ ਯੂਨੀਅਨ ਦੀ ਕੋਈ ਨਹੀਂ ਚੱਲਣੀ, ਫਿਰ ਅਸੀਂ ਆਪਦੀ ਮਰਜ਼ੀ ਕਰਾਂਗੇ। ਹਾਂ।
ਪਟਿਆਲਾ ਦਾ ਸਰਹੰਦ ਗਵਾਹ ਹੈ,
ਸਾਡਾ ਹੱਲ ਨਹੀਂ ਹੁੰਦਾ।
ਗਵਾਹ ਹੈ ਉਹ ਨਹਿਰ ਜਿੱਥੇ 6 ਬੰਦਿਆਂ ਨੇ ਆਪਣੇ ਛਾਲਾਂ ਮਾਰੀਆਂ ਸੀ। ਸਰਕਾਰ ਨੂੰ ਉੱਥੇ ਫਿਰ ਝੁਕਣਾ ਪਿਆ ਸੀ। ਸਰਕਾਰ ਸਾਥ ਨਹੀਂ ਦਿੰਦੀ, ਪਰ ਸਾਥ ਅਸੀਂ ਵੀ ਸਰਕਾਰ ਕੋਲੋਂ ਲੈਣਾ ਹੈ।
ਉਸ ਪੇਪਰ ਨੂੰ ਜੂਨ ਵਿੱਚ ਰੀਕੰਡਕਟ ਕਰਵਾਇਆ ਜਾਵੇਗਾ।
ਇੱਥੇ ਜਿਹੜੇ ਬੰਦੇ ਬੈਠੇ ਨੇ, ਕੋਈ ਐਵੇਂ ਨਹੀਂ ਬੈਠੇ। ਇੱਥੇ ਉਹ ਬੰਦੇ ਬੈਠੇ ਨੇ ਜਿਨ੍ਹਾਂ ਨੇ ਤਿੰਨ ਤਿੰਨ ਪੇਪਰ ਪਾਸ ਕੀਤੇ ਨੇ। ਸਰਕਾਰ ਦੀ ਨਾਕਾਮੀ ਹੈ। ਪੰਜਾਬੀ ਦਾ ਪੇਪਰ ਸਰਕਾਰ ਨੇ ਲਿਆ ਸੀ, ਸਰਕਾਰ ਨੇ ਬਚਾਉਣਾ ਸੀ, ਸਰਕਾਰ ਨਹੀਂ ਬਚਾ ਸਕੀ। ਸਰਕਾਰ ਦੀ ਨਾਕਾਮੀ ਹੈ, ਸਾਡੀ ਨਹੀਂ। ਸਰਕਾਰ ਨੇ ਸਾਡੇ ਤੇ ਫਿਰ ਪੰਜਾਬੀ ਦਾ ਪੇਪਰ ਥੋਪਿਆ। ਅਸੀਂ ਦੁਬਾਰਾ ਦੇਣ ਨੂੰ ਵੀ ਤਿਆਰ ਹਾਂ, ਪਰ ਤਰੀਕ ਸਾਡੀ ਹੋਵੇਗੀ। ਹੁਣ ਸਰਕਾਰ ਨੇ ਜੋ ਵਾਅਦਾ ਕੀਤਾ ਸੀ, ਉਸ ਵਾਅਦੇ ਤੇ ਪੇਪਰ ਸਰਕਾਰ ਲਵੇਗੀ। ਹੁਣ ਇਹ ਗੱਲ ਅੱਜ ਅਸੀਂ ਇੱਥੋਂ ਕਹਿ ਕੇ ਚੱਲੇ ਹਾਂ ਪ੍ਰਸ਼ਾਸਨ ਨੂੰ ਵੀ, ਤੇ ਸਾਡੀ ਗੱਲ ਜਿਹੜੀ ਹੈ ਮੰਤਰੀ ਤੱਕ ਵੀ ਪੁੱਜਦੀ ਕਰ ਦਿਓ। ਸਰਕਾਰ ਨੇ ਜੋ ਵਾਅਦਾ ਕੀਤਾ ਸੀ, ਉਸ ਵਾਅਦੇ ਤੇ ਆਪਦਾ ਪੇਪਰ ਜ਼ਰੂਰ ਲਵੇ, ਆਵਦੇ ਵਾਅਦੇ ਤੋਂ ਨਾ ਭੱਜੇ। ਅਸੀਂ ਵੀ ਆਵਦੇ ਵਾਅਦੇ ਤੋਂ ਨਹੀਂ ਭੱਜੇ। ਸਰਕਾਰ ਨੇ ਪੇਪਰ ਲੈਣਾ ਹੈ, ਅਸੀਂ ਪੇਪਰ ਦੇਣ ਨੂੰ ਤਿਆਰ ਹਾਂ। ਅਸੀਂ ਚੌਥਾ ਪੇਪਰ ਦੇਣ ਨੂੰ ਹੁਣ ਤਿਆਰ ਹਾਂ। ਤਿੰਨ ਪੇਪਰ ਲੱਗਣਾ ਕੀ ਪ੍ਰਾਇਮਰੀ ਮਾਸਟਰ, ਜੇ ਅਸੀਂ ਚਾਰ ਚਾਰ ਪੇਪਰ ਦੇਣੇ, ਫਿਰ ਪੀਸੀਐਸ ਦੀ ਤਿਆਰੀ ਕਰ ਲੈਂਦੇ।
ਸਹੀ ਗੱਲ, ਸਹੀ ਗੱਲ ਹੈ।
ਫਿਰ ਅੱਜ ਅਸੀਂ ਵੀ ਇੱਥੇ ਖਾਕੀਆਂ ਵਰਦੀਆਂ ਪਾ ਕੇ ਤੇ ਇੱਥੇ ਖੜੇ ਹੁੰਦੇ। ਪਰ ਗੱਲ ਕੀ ਏ, ਸਰਕਾਰ ਲਾਰੇ ਲਾ ਰਹੀ ਏ, ਭਰਤੀ ਨੂੰ ਖਿੱਚਦੀ ਏ। ਅਸੀਂ ਖਿੱਚਣ ਨਹੀਂ ਦੇਣਾ। ਇੱਥੇ ਉਹ ਬੰਦਾ ਬੈਠਾ ਜਿਹਨੇ ਟੋਪ ਕੀਤਾ ਹੈ, ਜਿਹਨੇ ਨੰਬਰ ਲਏ ਨੇ, ਜਿਹਨੇ ਸਕਰੂਟਨੀ ਕਰਵਾਈ ਏ। ਕਾਗਜ਼ ਪੱਤਰ ਚੈੱਕ ਹੋਣ ਤੋਂ ਬਾਵਜੂਦ ਵੀ ਅਸੀਂ ਅੱਜ ਸੜਕਾਂ ਤੇ ਰੁਲਦੇ ਪਏ ਹਾਂ। 6 ਮਹੀਨੇ ਅਸੀਂ ਬਾਹਰ ਬਹਿ ਕੇ ਗਏ ਹਾਂ। ਅੱਜ ਫਿਰ ਸਾਨੂੰ ਵਾਪਸ ਆਈਓ ਨਮੋਸ਼ੀ ਦਾ ਸਾਹਮਣਾ ਕਰਨ ਵਾਸਤੇ ਵਾਪਸ ਆਉਣਾ ਪਿਆ। ਜਿੱਥੇ ਸਰਕਾਰ ਨੂੰ ਸਾਡੇ ਨਾਲ ਹਮਦਰਦੀ ਹੋਣੀ ਚਾਹੀਦੀ ਸੀ, ਸਰਕਾਰ ਨੂੰ ਹਮਦਰਦੀ ਨਹੀਂ ਹੈਗੀ। ਮੰਤਰੀ ਨੂੰ ਚਾਹੀਦਾ ਸੀ, ਮੰਤਰੀ ਦੇ ਪਿੰਡ ਆਏ ਆ ਦੁਬਾਰਾ, ਮੰਤਰੀ ਸਾਡੇ ਕੋਲ ਆਉਂਦਾ, ਮੰਤਰੀ ਘਰੇ ਬੈਠਾ ਜ਼ੋਰ ਨਾਲ।
ਮੰਗਲਵਾਰ 3 ਵਜੇ ਤੋਂ ਬਾਅਦ ਟਾਈਮ ਆਪਣਾ ਹੈ, ਸਥਾਨ ਵੀ ਆਪਣਾ ਹੈ। ਇਹ ਨਹੀਂ ਪਤਾ ਕਿਹੜਾ ਹੋਵੇਗਾ, ਭਾਵੇਂ ਉਹ ਭਾਖੜਾ ਹੋਵੇ, ਭਾਵੇਂ ਉਹ ਕੋਈ ਸਥਾਨ ਚੌਂਕ ਹੋਵੇ, ਭਾਵੇਂ ਇੱਧਰ ਵਾਲਾ ਮੰਤਰੀ ਦੀ ਕੋਠੀ ਹੋਵੇ, ਕੁਛ ਵੀ ਹੋਵੇ, ਉਹ ਟਾਈਮ ਹੁਣ ਆਪਣਾ ਹੈ। ਕੋਈ ਯੂਨੀਅਨ ਨਹੀਂ, ਹਰੇਕ ਕੇਡਰ ਆਪਦੇ ਪੱਧਰ ਤੇ ਆਪਦੇ ਹੱਕਾਂ ਵਾਸਤੇ ਜਿਹਨੇ ਲੜਨਾ ਹੈ, ਉਹਨੇ ਆਪਦੇ ਹੱਕ ਵਾਸਤੇ ਲੜਨਾ ਹੈ। ਜੇ ਤਾਂ ਤੁਸੀਂ ਲੜੋਗੇ ਤੇ ਆਪਦਾ ਹੱਕ ਤੁਸੀਂ ਇੱਥੋਂ ਲੈ ਕੇ ਜਾਓਗੇ, ਜੇ ਨਹੀਂ ਤਾਂ ਵੀਰੇ 6 ਮਹੀਨੇ 7 ਮਹੀਨੇ ਬਹਿ ਬਹਿ ਕੇ ਤੁਸੀਂ ਅੱਗੇ ਵੀ ਆਪਾਂ ਵਾਪਸ ਗਏ ਆ, ਹੁਣ ਵੀ ਵਾਪਸ ਜਾਣਾ ਹੈ। ਇਹ ਤੁਸੀਂ ਵੇਖ ਲਓ
ਨਹੀਂ ਜਾਂਦੇ।
3 ਵਜੇ ਤੱਕ, ਮੰਗਲਵਾਰ ਤੱਕ ਪ੍ਰਸ਼ਾਸਨ ਦੇ ਆਸ਼ਵਾਸਨ ਤੇ ਆਪਾਂ ਟਾਈਮ ਦਿੱਤਾ ਹੈ, ਦੇ ਚੱਲੇ ਆ। 3 ਵਜੇ ਤੱਕ ਸਾਡੇ ਵੱਲੋਂ ਕੋਈ ਗੱਲ ਪਹਿਲ ਕਦਮੀ ਨਹੀਂ ਹੁੰਦੀ, ਪਰ 3 ਵਜੇ ਤੋਂ ਬਾਅਦ ਟਾਈਮ ਸਾਡਾ, ਸਮਾਂ ਸਾਡਾ ਤੇ ਮਰਜ਼ੀ ਵੀ। ਸਮਝ ਗਏ ਬਸ।
ਸਾਰੇ ਸਾਥੀ ਆਪਾਂ ਉੱਥੇ ਰੋਡ ਕੋਲ।
ਮਾੜਾ ਸਾਈਡ ਕਰੀ, ਕੀ ਨਾ
ਗੁਰੂ ਘਰ ਚੱਲੀਏ ਪਹਿਲਾਂ ਚਾਹ।
3 ਵਜੇ ਮੰਗਲਵਾਰ ਤੱਕ ਦਾ ਟਾਈਮ ਆ।
ਪ੍ਰਸ਼ਾਸਨ ਸਾਨੂੰ ਲਿਖਤੀ ਰੂਪ 'ਚ ਦੇਣ ਨੂੰ ਤਿਆਰ ਵੀ ਅਸੀਂ ਕਰ ਦਾਂਗੇ। ਇਹ ਚੀਜ਼ ਦੀ ਉਹ ਰੋਡ ਲਾਰੇ ਹਰ ਵਾਰ ਲਾਉਂਦੇ ਆ।
ਸਰਕਾਰਾਂ ਨੇ
3 ਵਜੇ ਤੋਂ ਬਾਅਦ ਸਾਨੂੰ ਰੋਕਣਗੇ।
3 ਵਜੇ ਤੋਂ ਬਾਅਦ ਇੱਥੇ 3 ਵਜੇ ਤੱਕ ਦੀ ਗਾਰੰਟੀ ਹੈ ਸਰਕਾਰ ਸਾਨੂੰ ਕੋਈ ਹੱਲ ਕਰਕੇ।
ਫਾਜ਼ਿਲਕਾ ਦਾ ਪ੍ਰਧਾਨ ਫਾਜ਼ਿਲਕਾ ਦਾ ਪ੍ਰਧਾਨ।
3 ਵਜੇ ਨਾ ਹੱਲ।
ਇਹ ਚੀਜ਼
ਓ ਚੁੱਪ ਕਰੋ ਯਾਰ, ਗੱਲ ਸੁਣੋ।
ਸਾਲ ਹੋ ਗਿਆ ਪੇਪਰ, ਸਵਾ ਸਾਲ ਉੱਤੇ ਹੋ ਗਿਆ ਵੀਰ ਜੀ। ਸਰਕਾਰ ਐਵੇਂ ਕਰਦੀ, ਲਾਰੇ ਦਿੰਦੀ ਹੈ। ਹੁਣ 52 ਤੋਂ 92 ਤੋਂ ਦੋ ਲੈਣੇ, ਫਿਰ 2 ਮਿੰਟ ਲੱਗਣੇ ਆ।
ਮੰਗਲਵਾਰ ਦਾ ਵੀ ਆਹੀ ਹੋਏਗਾ, ਤੁਸੀਂ ਕਹਿੰਦੇ ਹੋ ਆਹੀ ਸਾਨੂੰ ਰੁਕਦੇ ਇੱਥੇ ਖੜੇ ਹੋਣਗੇ।
ਬਾਈ ਜਮਾਂ ਨਹੀਂ ਰੁਕਦੇ, ਫੇਰ ਭਾਵੇਂ ਕੁਛ ਵੀ ਕਿੱਧਰ ਵੀ ਜਾਣਾ।
ਇੱਥੇ ਹੋਣਗੇ, ਭਾਖੜਾ ਦੇ ਤਾਂ ਨਹੀਂ ਹੋਣਗੇ।
ਉੱਥੇ ਚੱਲਾਂਗੇ।
ਭਾਖੜਾ ਖਾਲੀ ਆਪਣੇ ਵਾਸਤੇ।
ਹੱਕ ਲੈਣ ਆਏ ਆ, 6 ਮਹੀਨੇ ਗਾਲ ਕੇ ਬੈਠੇ। 2022 ਦੀ ਭਰਤੀ ਆਈ ਹੈ, ਤਿੰਨ ਤਿੰਨ ਪੇਪਰ ਕਲੀਅਰ ਕਰਤੇ, ਚੌਥਾ ਪੇਪਰ ਦੇਣ ਆਏ ਆ। ਕੋਈ ਮਜ਼ਾਕ ਨਹੀਂ ਵੀ ਘਰੋਂ ਕੱਢੇ ਹੋਏ ਨੇ ਇਹ ਤੇ ਮੂੰਹ ਚੱਕ ਕੇ ਉਰੇ ਨੂੰ ਆ ਜਾਂਦੇ ਨੇ। ਡੀਐਸਪੀ ਸਾਹਿਬ ਨੂੰ ਵੀ ਆਸ਼ਵਾਸਨ ਦਿੱਤਾ ਹੈ ਵੀ 3 ਵਜੇ ਤੱਕ ਡੀਐਸਪੀ ਸਾਹਿਬ ਦੇ ਕਹਿਣੇ ਤੇ ਮੰਗਲਵਾਰ 3 ਵਜੇ ਤੱਕ ਅਸੀਂ ਬੈਠੇ ਆ। ਕੋਈ ਅਸੀਂ ਮੀਟਿੰਗ ਕਰਨ ਵੀ ਕਹਿੰਦੇ ਆ ਨਹੀਂ ਜਾਂਦੇ। ਸਾਡੀ ਡੇਟ 7 ਜੁਲਾਈ ਤੋਂ ਪਹਿਲਾਂ ਕਦੋਂ ਮਰਜ਼ੀ ਕਰਾ ਦੇਣ, ਸਾਨੂੰ ਮਨਜ਼ੂਰ ਹੈ। ਮਾਰਨਿੰਗ, ਈਵਨਿੰਗ ਸ਼ਿਫਟ, ਚਾਹੇ ਰਾਤ ਨੂੰ ਪੇਪਰ ਹੋਵੇ, ਅਸੀਂ ਦੇਣ ਆ ਜਾਂਗੇ, ਪਰ 7 ਜੁਲਾਈ ਤੋਂ ਪਹਿਲਾਂ ਸਾਡਾ ਪੇਪਰ ਹੋਵੇ। ਮੰਗਲਵਾਰ 3 ਤਰੀਕ 3 ਵਜੇ ਤੋਂ ਪਹਿਲਾਂ ਪਹਿਲਾਂ ਸਾਡੀ ਡੇਟ ਚੇਂਜ ਹੋ ਜੇ। ਇੰਨਾ ਅਸੀਂ ਅੱਜ ਪ੍ਰਸ਼ਾਸਨ ਦੇ ਆਸ਼ਵਾਸਨ ਤੇ ਅੱਜ ਅਸੀਂ ਪਿੱਛੇ ਆਪਣੇ ਰੋਡ ਤੇ ਚੱਲੇ ਆ। ਆਪਾਂ ਉੱਥੇ ਹੀ ਬੈਠਾਂਗੇ, ਰਾਤ ਵੀ ਉੱਥੇ ਕੱਟਾਂਗੇ ਕੈਫੇ ਦੇ ਅੱਗੇ ਬਾਹਰ ਹੀ। ਕੋਈ ਟੈਂਟ ਨਹੀਂ ਲਾਉਣਾ, ਕੋਈ ਤੰਬੂ ਨਹੀਂ ਲਾਉਣਾ, ਸੜਕ ਤੇ ਸੋਵਾਂਗੇ।
ਸੜਕਾਂ ਤੇ ਸੋਵਾਂਗੇ। ਅੱਜ ਸ਼ਾਮ ਦਾ ਜਗਰਾਤਾ ਸੜਕਾਂ ਤੇ ਹੋਏਗਾ ਈਟੀਟੀ ਦਾ।
ਅਸੀਂ ਡੀਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਕੇਡਰ ਨੂੰ ਮੰਗਲਵਾਰ ਤੱਕ ਦਾ ਜੋ ਵੀ ਆਸ਼ਵਾਸਨ ਦੇ ਦੇਣ।
ਨਹੀਂ ਸਰ।
ਸੁਨੀਲ।